ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਦੀ ਉੱਤਰੀ ਸਰਹੱਦ ਤੇ ਫੈਂਟਨਿਲ ਦੇ ਜ਼ਬਤ ਹੋਣ ਦੀ ਵੱਧ ਗਈ ਗਿਣਤੀ, ਕੈਨੇਡਾ ਹਜੇ ਵੀ ਇੱਕ ਬਹੁਤ ਛੋਟਾ ਖਿਡਾਰੀ। ਜੂਨ 'ਚ ਜੀਟੀਏ ਘਰਾਂ ਦੀ ਵਿਕਰੀ ਸਾਲ ਦਰ ਸਾਲ ਘਟੀ, ਰੀਅਲ ਐਸਟੇਟ ਬੋਰਡ ਨੇ ਕਿਹਾ ਸੂਚੀਆਂ ਵਧੀਆਂ। ਫਲਸਤੀਨੀ ਵਿਦਿਆਰਥੀਆਂ ਨੇ ਜਤਾਈ ਚਿੰਤਾ, ਕੈਨੇਡੀਅਨ ਸਕੂਲਾਂ 'ਚ ਦਾਖਲੇ ਦੇ ਬਾਵਜੂਦ ਵੀਜ਼ਾ 'ਚ ਹੋ ਰਹੀ ਦੇਰੀ। ਸਸਕੇਚੁਆਨ ਦੇ ਵਿੱਚ ਜੰਗਲ ਦੀ ਅੱਗ ਨੂੰ ਲੈ ਕੇ ਵੱਡੀ ਅਪਡੇਟ, ਉੱਤਰੀ ਸਸਕੇਚੁਆਨ ਭਾਈਚਾਰੇ 'ਚ ਸੱਤ ਸੌ ਲੋਕ ਫਸੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੀ ਉੱਤਰੀ ਸਰਹੱਦ ਤੇ ਫੈਂਟਨਿਲ ਦੇ ਜ਼ਬਤ ਹੋਣ ਦੀ ਗਿਣਤੀ ਵੱਧ ਗਈ ਹੈ, ਪਰ ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ ਹਜੇ ਵੀ ਫੈਂਟਨਿਲ ਦੇ ਜ਼ਬਤ ਹੋਣ ਦੇ ਵਿੱਚ ਕਾਫੀ ਛੋਟਾ ਖਿਡਾਰੀ ਹੈ, ਕਿਉਂਕਿ ਅਮਰੀਕਾ ਤੋਂ ਕੈਨੇਡਾ ਆਉਂਦੇ ਆਉਂਦੇ ਇਹ ਖੇਪ ਕਾਫੀ ਘਟ ਜਾਂਦੀ ਹੈ। ਨਵੀਂ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਅਮਰੀਕਾ ਜਾਣ ਵਾਲੇ ਫੈਂਟਨਿਲ ਦਾ ਵੱਡਾ ਹਿੱਸਾ ਮੈਕਸੀਕੋ ਤੋਂ ਆਉਂਦਾ ਹੈ, ਕੈਨੇਡਾ ਤੋਂ ਨਹੀਂ।
U S Customs and Border Protection ਦੇ ਤਾਜ਼ਾ ਅੰਕੜਿਆਂ ਤੋਂ ਪਤਾ ਲੱਗਾ ਹੈ ਕਿ ਕੈਨੇਡਾ ਨਾਲ ਲੱਗਦੀ ਅਮਰੀਕੀ ਉੱਤਰੀ ਸਰਹੱਦ ਦੇ ਨੇੜੇ ਜ਼ਬਤ ਕੀਤੇ ਗਏ ਫੈਂਟਨਿਲ ਦੀ ਮਾਤਰਾ 'ਚ ਵਾਧਾ ਹੋਇਆ ਹੈ, ਪਰ ਰੋਕੀ ਗਈ ਮਾਤਰਾ ਮੈਕਸੀਕੋ ਤੋਂ ਆ ਰਹੀ ਮਾਤਰਾ ਦਾ ਛੋਟਾ ਜਿਹਾ ਹਿੱਸਾ ਹੈ। ਅੰਕੜੇ ਦਰਸਾਉਂਦੇ ਨੇ ਕਿ ਅਮਰੀਕੀ ਸਰਹੱਦੀ ਗਾਰਡਾਂ ਨੇ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਤੀ ਸਾਲ ਦੇ ਪਹਿਲੇ ਕੁਝ ਮਹੀਨਿਆਂ 'ਚ ਘਾਤਕ ਨਸ਼ੀਲੇ ਪਦਾਰਥ ਦੀ ਮੁਕਾਬਲਤਨ ਘੱਟ ਮਾਤਰਾ ਜ਼ਬਤ ਕੀਤੀ। ਅਕਸਰ ਸਿਫ਼ਰ ਪੁਆਇੰਟ ਪੰਜ ਕਿਲੋਗ੍ਰਾਮ ਜਾਂ ਘੱਟ ਜ਼ਬਤ ਕੀਤੇ ਜਾਣ ਦੀ ਰਿਪੋਰਟ ਕੀਤੀ ਗਈ ਹੈ। ਅਪ੍ਰੈਲ ਤੇ ਮਈ 'ਚ ਛਾਲ ਮਾਰਨ ਤੋਂ ਪਹਿਲਾਂ ਅਧਿਕਾਰੀਆਂ ਨੇ ਕੈਨੇਡੀਅਨ ਸਰਹੱਦ ਦੇ ਨੇੜੇ ਛੇ ਤੇ ਚੌਦਾਂ ਕਿਲੋ ਜ਼ਬਤ ਕੀਤੇ। ਇਸ ਜ਼ਬਤ ਦਾ ਮਤਲਬ ਹੈ ਕਿ ਇਸ ਸਾਲ ਹੁਣ ਤੱਕ ਉੱਤਰੀ ਸਰਹੱਦ ਤੇ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਸਾਰੇ ਫੈਂਟਨਿਲਸ ਨਾਲੋਂ ਜ਼ਿਆਦਾ ਫੈਂਟਨਿਲ ਜ਼ਬਤ ਕੀਤੇ ਗਏ ਨੇ। ਅਕਤੂਬਰ ਦੋ ਹਜ਼ਾਰ ਚੌਵੀ ਤੇ ਮਈ ਦੇ ਵਿਚਾਲੇ ਅਮਰੀਕਾ ਨੇ ਪਿਛਲੇ ਬਾਰਾਂ ਮਹੀਨਿਆਂ 'ਚ ਲਏ ਗਏ ਉੱਨੀ ਪੁਆਇੰਟ ਪੰਜ ਕਿਲੋਗ੍ਰਾਮ ਦੇ ਮੁਕਾਬਲੇ ਛੱਬੀ ਕਿਲੋਗ੍ਰਾਮ ਜ਼ਬਤ ਕੀਤੇ ਨੇ। ਜੇ ਤੁਲਨਾ ਕਰੀਏ ਤਾਂ ਮੈਕਸੀਕੋ ਨਾਲ ਲੱਗਦੀ ਅਮਰੀਕਾ ਦੀ ਦੱਖਣ ਪੱਛਮੀ ਸਰਹੱਦ ਤੇ ਅਧਿਕਾਰੀਆਂ ਨੇ ਇਸ ਵਿੱਤੀ ਸਾਲ 'ਚ ਹੁਣ ਤੱਕ ਲਗਭਗ ਸੈਂਤੀ ਸੌ ਕਿਲੋਗ੍ਰਾਮ ਫੈਂਟਨਿਲ ਜ਼ਬਤ ਕੀਤਾ ਹੈ। ਇਹ ਉਤਪਾਦ ਲੱਖਾਂ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲਿਆਂ ਨੂੰ ਮਾਰਨ ਲਈ ਕਾਫੀ ਹੈ ਤੇ ਕੈਨੇਡਾ ਤੋਂ ਅਧਿਕਾਰੀਆਂ ਦੁਆਰਾ ਸਾਹਮਣੇ ਆਈ ਜਾਣਕਾਰੀ ਨੂੰ ਆਸਾਨੀ ਨਾਲ ਘਟਾ ਸਕਦਾ ਹੈ। ਸੀਬੀਪੀ ਦੇ ਬੁਲਾਰੇ ਨੇ ਇਸ ਕਹਾਣੀ ਦੇ ਉੱਤੇ ਟਿੱਪਣੀ ਵਾਸਤੇ ਬੇਨਤੀਆਂ ਦਾ ਜਵਾਬ ਨਹੀਂ ਦਿੱਤਾ। ਸਰਹੱਦੀ ਡੇਟਾ ਇਸ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਦੇ ਰਿਹਾ ਕਿ ਫੈਂਟਨਿਲ ਕਿਵੇਂ ਤੇ ਕਿੱਥੇ ਜ਼ਬਤ ਕੀਤੀ ਗਈ ਸੀ ਜਾਂ ਪਿਛਲੇ ਦੋ ਮਹੀਨਿਆਂ 'ਚ ਉੱਤਰੀ ਸਰਹੱਦ ਦੇ ਨੇੜੇ ਇੱਕ ਮਹੱਤਵਪੂਰਨ ਵਾਧਾ ਕਿਉਂ ਹੋਇਆ ਹੈ। ਜਾਣਕਾਰੀ ਇਹ ਮਿਲੀ ਹੈ ਕਿ ਅਪ੍ਰੈਲ 'ਚ ਸੱਤ ਜ਼ਬਤ ਹੋਣ ਵਾਲੀਆਂ ਘਟਨਾਵਾਂ ਤੇ ਮਈ ਦੇ ਵਿੱਚ ਪੰਜ ਜ਼ਬਤੀਆਂ ਕੀਤੀਆਂ ਗਈਆਂ ਨੇ। ਇੱਕ ਇੰਟਰਵਿਊ 'ਚ ਕੈਨੇਡਾ ਦੇ ਫੈਂਟਨਿਲ ਜ਼ਾਰ ਕੈਵਿਨ ਬਰੋਸੋ ਨੇ ਕਿਹਾ ਹੈ ਕਿ ਉਹ ਅਮਰੀਕਨਸ ਦੁਆਰਾ ਡਰੱਗ ਦੀ ਵਧੇਰੇ ਮਾਤਰਾ ਲੈਣ ਬਾਰੇ ਚਿੰਤਤ ਨੇ। ਉਹਨਾਂ ਕਿਹਾ ਹੈ ਕਿ ਸਰਹੱਦ ਦੇ ਨੇੜੇ ਕਿਤੇ ਵੀ ਫੜਿਆ ਗਿਆ ਇੱਕ ਗ੍ਰਾਮ ਬਹੁਤ ਜ਼ਿਆਦਾ ਹੈ। ਬਰੋਸੋ ਦੇ ਮੁਤਾਬਿਕ ਇਹ ਸੰਭਵ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਦੱਖਣੀ ਸਰਹੱਦ ਤੇ ਧਿਆਨ ਕੇਂਦਰਿਤ ਕਰਨ ਨਾਲ ਕੁਝ ਅਪਰਾਧਿਕ ਤੱਤ ਕੈਨੇਡਾ ਵੱਲ ਮੁੜ ਰਹੇ ਹੋਣ।
ਬਰੋਸੋ ਨੇ ਨਸ਼ਿਆਂ ਨੂੰ ਲਿਜਾਣ ਵਾਲੇ ਕਾਰਟੇਲਾਂ ਬਾਰੇ ਆਖਿਆ ਹੈ ਕਿ ਜੇਕਰ ਇੱਕ ਪਾਸੇ ਵਾਧੂ ਦਬਾਅ ਪਾਇਆ ਜਾਂਦਾ ਹੈ ਤਾਂ ਉਹ ਕਿਤੇ ਹੋਰ ਜਾਣ ਦੀ ਕੋਸ਼ਿਸ਼ ਕਰਨਗੇ। ਇੱਕ ਇੰਟਰਵਿਊ ਦੇ ਵਿੱਚ ਕੈਨੇਡਾ ਦੇ ਫੈਂਟਨਿਲ ਜ਼ਾਰ ਕੈਵਿਨ ਬਰੋਸੋ ਨੇ ਕਿਹਾ ਹੈ ਕਿ ਉਹ ਅਮਰੀਕਨਸ ਦੁਆਰਾ ਡਰੱਗ ਦੀ ਵਧੇਰੇ ਮਾਤਰਾ ਲੈਣ ਬਾਰੇ ਚਿੰਤਤ ਨੇ। ਉਹਨਾਂ ਆਖਿਆ ਹੈ ਕਿ ਸਰਹੱਦ ਦੇ ਨੇੜੇ ਕਿਤੇ ਵੀ ਫੜਿਆ ਗਿਆ ਇੱਕ ਗ੍ਰਾਮ ਬਹੁਤ ਜ਼ਿਆਦਾ ਹੁੰਦਾ ਹੈ। ਬਰੋਸੋ ਨੇ ਨਸ਼ਿਆਂ ਤੇ ਉਹਨਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਰੋਕਣ ਲਈ ਇੱਕ ਹਮਲਾਵਰ ਪਹੁੰਚ ਜਾਰੀ ਰੱਖਣ ਦਾ ਵਾਅਦਾ ਕੀਤਾ ਹੈ। ਪ੍ਰਧਾਨ ਮੰਤਰੀ mark carney ਦੀ ਸਰਕਾਰ ਨੇ ਹਾਲ ਹੀ ਵਿੱਚ ਇੱਕ ਕਾਨੂੰਨ ਪੇਸ਼ ਕੀਤਾ ਹੈ ਜੋ ਅਜਿਹਾ ਕਰਨ 'ਚ ਮਦਦ ਕਰੇਗਾ। ਜ਼ਿਕਰ ਖਾਸ ਹੈ, ਫੈਂਟਨਿਲ ਦੇ ਦੌਰੇ ਦੇ ਵਿੱਚ ਮਾਮੂਲੀ ਵਾਧੇ ਤੋਂ ਪਰੇਸ਼ਾਨ ਹੋਣ ਦੇ ਬਾਵਜੂਦ ਬਰੋਸੋ ਦਾ ਕਹਿਣਾ ਸੀ ਕਿ ਉਹਨਾਂ ਨੂੰ ਮੈਨਹਟਨ ਇੰਸਟੀਚਿਊਟ ਦੀ ਇੱਕ ਨਵੀਂ ਰਿਪੋਰਟ ਤੋਂ ਕੁਝ ਦਿਲਾਸਾ ਮਿਲਿਆ, ਜੋ ਦਰਸਾਉਂਦੀ ਹੈ ਕਿ ਕੈਨੇਡਾ ਰਾਜਾਂ ਨੂੰ ਫੈਂਟਨਿਲ ਦਾ ਮੁੱਖ ਸਪਲਾਇਰ ਨਹੀਂ ਹੈ। ਰਿਪੋਰਟ 'ਚ ਪਾਇਆ ਗਿਆ ਹੈ ਕਿ ਮੈਕਸੀਕੋ ਵੱਲੋਂ ਅਮਰੀਕਾ ਲਈ ਫੈਂਟਨਿਲ ਦਾ ਇੱਕ ਵੱਡਾ ਸਰੋਤ ਹੋਣ ਦਾ ਪੈਟਰਨ ਹਾਲ ਹੀ ਦੇ ਸਾਲਾਂ 'ਚ ਕਾਇਮ ਹੈ। ਟਰੰਪ ਦੇ ਦਾਅਵਿਆਂ ਦੇ ਬਾਵਜੂਦ ਕਿ ਇਹ ਦਵਾਈ ਕੈਨੇਡਾ ਤੋਂ ਆ ਰਹੀ ਹੈ ਤੇ ਦੰਡਕਾਰੀ ਟੈਰਿਫਾਂ ਨੂੰ ਜਾਇਜ਼ ਠਹਿਰਾਉਂਦੀ ਹੈ, ਕਾਰਨੀ ਟਰੰਪ ਦੇ ਫੈਂਟਨਿਲ ਸੰਬੰਧਿਤ ਸਰਹੱਦੀ ਟੈਰਿਫਾਂ ਤੇ ਹੋਰਾਂ ਨੂੰ ਮਹੀਨੇ ਦੇ ਅੰਤ ਤੱਕ ਹਟਾਉਣ ਲਈ ਗੱਲਬਾਤ 'ਚ ਰੁੱਝਿਆ ਹੋਇਆ ਹੈ।
ਤੇ ਉਧਰ ਜੂਨ ਦੇ ਵਿੱਚ ਜੀਟੀਏ ਘਰਾਂ ਦੀ ਵਿਕਰੀ ਸਾਲ ਦਰ ਸਾਲ ਘਟੀ ਹੈ। ਰੀਅਲ ਅਸਟੇਟ ਬੋਰਡ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਰੀਅਲ ਅਸਟੇਟ ਬੋਰਡ ਦਾ ਕਹਿਣਾ ਹੈ ਕਿ ਸੂਚੀਆਂ ਵਧੀਆਂ ਨੇ। Toronto Regional Real Estate Board ਨੇ ਕਿਹਾ ਹੈ ਕਿ ਮਈ ਤੋਂ ਵਿਕਰੀ ਵਧ ਗਈ ਹੈ, ਜੋ ਕਿ ਰਿਕਵਰੀ ਦੇ ਸੰਕੇਤ ਵਿਖਾਉਂਦੀ ਹੈ।
ਗ੍ਰੇਟਰ ਟੋਰਾਂਟੋ ਏਰੀਆ 'ਚ ਰੀਅਲ ਏਸਟੇਟ ਤੇ ਨਜ਼ਰ ਰੱਖਣ ਵਾਲੇ ਉਮੀਦ ਕਰ ਰਹੇ ਨੇ ਕਿ ਰਿਕਵਰੀ ਹੋ ਸਕਦੀ ਹੈ, ਕਿਉਂਕਿ ਜੂਨ ਦੇ ਅੰਕੜਿਆਂ ਤੋਂ ਸੰਕੇਤ ਮਿਲਦੇ ਨੇ ਕਿ ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਵਿੱਚ ਸੁਸਤ ਰਹਿਣ ਤੋਂ ਬਾਅਦ ਗਤੀਵਿਧੀ ਸਥਿਰ ਹੋ ਸਕਦੀ ਹੈ। Toronto Regional Real Estate Board ਨੇ ਕਿਹਾ ਹੈ ਕਿ ਜੂਨ ਵਿੱਚ ਇਸ ਖੇਤਰ 'ਚ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਦੋ ਪੁਆਇੰਟ ਚਾਰ ਪਰਸੈਂਟ ਘਟ ਗਈ, ਕਿਉਂਕਿ ਬਾਹਠ ਸੌ ਤਰਤਾਲੀ ਜਾਇਦਾਦਾਂ ਹੱਥ ਬਦਲੀਆਂ ਗਈਆਂ ਨੇ। ਇਸ ਦੌਰਾਨ ਬੋਰਡ ਨੇ ਕਿਹਾ ਹੈ ਕਿ ਮਈ ਤੋਂ ਰਿਕਵਰੀ ਅੱਠ ਪੁਆਇੰਟ ਇੱਕ ਪਰਸੈਂਟ ਵੱਧ ਗਈ, ਜੋ ਕਿ ਮੌਸਮੀ ਤੌਰ ਤੇ ਐਡਜਸਟ ਕੀਤੇ ਗਏ ਮਹੀਨਾ ਦਰ ਮਹੀਨੇ ਦੇ ਆਧਾਰ ਤੇ ਸੀ, ਕਿਉਂਕਿ ਹਾਊਸਿੰਗ ਮਾਰਕੀਟ ਰਿਕਵਰੀ ਦੇ ਸੰਕੇਤ ਦਿਖਾਉਂਦਾ ਰਿਹਾ ਹੈ। ਦੂਜੇ ਖੇਤਰਾਂ ਵਾਂਗ ਜੀਟੀਏ 'ਚ ਇਸ ਸਾਲ ਰੀਅਲ ਐਸਟੇਟ ਗਤੀਵਿਧੀਆਂ ਠੰਡੀਆਂ ਪਈਆਂ ਨੇ, ਕਿਉਂਕਿ ਬਹੁਤ ਸਾਰੇ ਸੰਭਾਵੀ ਖਰੀਦਦਾਰ ਕੈਨੇਡਾ ਦੇ ਯੂਐਸਏ ਦੇ ਨਾਲ ਵਪਾਰ ਯੁੱਧ ਨਾਲ ਜੁੜੀ ਆਰਥਿਕ ਅਨਿਸ਼ਚਿਤਤਾ ਤੋਂ ਡਰੇ ਹੋਏ ਸਨ। ਮਈ 'ਚ ਘਰਾਂ ਦੀ ਵਿਕਰੀ ਸਾਲ ਦਰ ਸਾਲ ਲਗਭਗ ਤੇਰਾਂ ਪਰਸੈਂਟ ਘਟ ਗਈ, ਜਦਕਿ ਅਪ੍ਰੈਲ 'ਚ ਤੇਈ ਪਰਸੈਂਟ ਸਾਲਾਨਾ ਗਿਰਾਵਟ ਆਈ। ਅਰਥ ਸ਼ਾਸਤਰੀ ਆਸ਼ਾਵਾਦੀ ਸਨ ਕਿ ਇਸ ਸਾਲ ਘੱਟ ਉਧਾਰ ਲਾਗਤਾਂ ਦੇ ਵਿਚਾਲੇ ਬਾਜ਼ਾਰ ਗਰਮ ਹੋ ਜਾਵੇਗਾ, ਪਰ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਤੇ ਹੋਰ ਦੇਸ਼ਾਂ ਤੇ ਟੈਰਿਫ ਲਗਾਉਣਾ ਸ਼ੁਰੂ ਕੀਤਾ ਤਾਂ ਸਭ ਕੁਝ ਬਦਲ ਗਿਆ। ਟੋਰਾਂਟੋ ਖੇਤਰ 'ਚ Big City Realty Inc brokerage ਦੇ ਸੇਲਸ ਪ੍ਰਤੀਨਿਧੀ ਵੀ ਆਨਗੋ ਨੇ ਕਿਹਾ ਕਿ ਜਨਵਰੀ ਅਸਲ 'ਚ ਉਦੋਂ ਤੱਕ ਚੰਗਾ ਸੀ ਜਦੋਂ ਤੱਕ ਟਰੰਪ ਨੇ ਅਹੁਦੇ ਸੰਭਾਲੇ ਅਤੇ ਗੱਲ ਕਰਨੀ ਸ਼ੁਰੂ ਨਹੀਂ ਕੀਤੀ।
ਫਿਰ ਸਟਾਕ ਮਾਰਕੀਟ ਨੂੰ ਵੱਡਾ ਝਟਕਾ ਲੱਗਾ ਤੇ ਇੱਕ ਵਾਰ ਜਦੋਂ ਸਟਾਕ ਮਾਰਕੀਟ ਮਈ ਦੇ ਅੰਤ ਵਿੱਚ ਇੱਕ ਚੰਗੇ ਠੋਸ ਵਾਸਤੇ ਵਾਪਸ ਆਈ, ਇਸ ਲਈ ਜੂਨ ਦੇ ਅੰਕੜੇ ਬਿਹਤਰ ਪ੍ਰਦਰਸ਼ਨ ਕਰ ਰਹੇ ਨੇ। ਟੋਰਾਂਟੋ ਸ਼ਹਿਰ 'ਚ ਪਿਛਲੇ ਮਹੀਨੇ ਤੇਈ ਸੌ ਉੱਨੀ ਵਿਕਰੀਆਂ ਹੋਈਆਂ, ਜੋ ਕਿ ਜੂਨ ਦੋ ਹਜ਼ਾਰ ਚੌਵੀ ਨਾਲੋਂ ਤਿੰਨ ਪੁਆਇੰਟ ਪੰਜ ਪਰਸੈਂਟ ਵੱਧ ਨੇ। ਬਾਕੀ ਜੀਟੀਏ ਦੌਰਾਨ ਘਰਾਂ ਦੀ ਵਿਕਰੀ ਪੰਜ ਪੁਆਇੰਟ ਛੇ ਪਰਸੈਂਟ ਡਿੱਗ ਕੇ ਤਿੰਨ ਹਜ਼ਾਰ ਨੌ ਸੌ ਚੌਵੀ ਰਹਿ ਗਈ। ਜੂਨ 'ਚ ਸਾਰੇ ਖੇਤਰਾਂ 'ਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਸਾਰੀਆਂ ਜਾਇਦਾਦਾਂ ਦੀਆਂ ਕਿਸਮਾਂ ਦੀ ਕੁੱਲ ਵਿਕਰੀ ਘਟ ਰਹੀ ਹੈ। ਸਭ ਤੋਂ ਵੱਡੀ ਗਿਰਾਵਟ ਟਾਊਨ ਹਾਊਸ ਸੈਗਮੈਂਟ ਦੇ ਵਿੱਚ ਸੀ, ਜਿੱਥੇ ਜਾਇਦਾਦਾਂ ਚਾਰ ਪਰਸੈਂਟ ਘੱਟ ਵਿਕੀਆਂ ਤੇ ਇਸ ਤੋਂ ਬਾਅਦ ਅਲੱਗ-ਥਲੱਗ ਘਰਾਂ 'ਚ ਦੋ ਪੁਆਇੰਟ ਨੌ ਪਰਸੈਂਟ ਦੀ ਗਿਰਾਵਟ ਆਈ। ਕੰਡੋ ਢਾਈ ਪਰਸੈਂਟ ਤੱਕ ਘੱਟ ਵਿਕੀਆਂ ਅਤੇ ਅਰਧ ਅਲੱਗ ਘਰਾਂ ਦੇ ਵਿੱਚ ਸਿਫਰ ਪੁਆਇੰਟ ਸੱਤ ਪਰਸੈਂਟ ਦੀ ਗਿਰਾਵਟ ਆਈ, ਜੋ ਹੱਥ ਬਦਲ ਗਏ। ਬਦਲਾਅ ਦੀ ਉਮੀਦ ਦੇ ਬਾਵਜੂਦ ਐਨਗੋ ਨੇ ਕਿਹਾ ਹੈ ਕਿ ਬਹੁਤ ਸਾਰੇ ਲੋਕ ਹਜੇ ਵੀ ਖਰੀਦਣ ਤੋਂ ਬਹੁਤ ਡਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਅੱਗੇ ਕੀ ਹੋਣਾ ਹੈ। ਉਹਨਾਂ ਨੇ ਇਸ ਨੂੰ ਇੱਕ ਰੀਅਲ ਐਸਟੇਟ ਏਜੰਟ ਵਜੋਂ ਆਪਣੇ ਬਾਰਾਂ ਸਾਲਾਂ ਦਾ ਸਭ ਤੋਂ ਭੈੜਾ ਅਨੁਭਵ ਕਿਹਾ ਹੈ। ਟੈਰਿਫ ਸਥਿਤੀ ਦੀਆਂ ਅਨਿਸ਼ਚਿਤਤਾਵਾਂ ਨੂੰ ਨੈਵੀਗੇਟ ਕਰਨ ਵਾਲੀਆਂ ਚੁਣੌਤੀਆਂ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਜੂਨ 'ਚ ਔਸਤ ਵਿਕਰੀ ਮੁੱਲ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਪੰਜ ਪੁਆਇੰਟ ਚਾਰ ਪਰਸੈਂਟ ਡਿੱਗ ਕੇ ਗਿਆਰਾਂ ਲੱਖ ਇੱਕ ਹਜ਼ਾਰ ਛੇ ਸੌ ਇਕਾਨਵੇਂ ਡਾਲਰ ਹੋ ਗਿਆ ਹੈ ਤੇ ਸੰਯੁਕਤ ਬੈਂਚਮਾਰਕ ਕੀਮਤ, ਜੋ ਕਿ ਆਮ ਘਰ ਨੂੰ ਦਰਸਾਉਣ ਲਈ ਸੀ, ਸਾਲ ਦਰ ਸਾਲ ਸਾਢੇ ਪੰਜ ਪਰਸੈਂਟ ਘੱਟ ਸੀ। ਪਿਛਲੇ ਮਹੀਨੇ ਜੀਟੀਏ ਦੇ ਵਿੱਚ ਕੁੱਲ ਉੱਨੀ ਹਜ਼ਾਰ ਅੱਠ ਸੌ ਉਨਤਾਲੀ ਨਵੀਆਂ ਜਾਇਦਾਦਾਂ ਲਿਸਟਡ ਕੀਤੀਆਂ ਗਈਆਂ। ਟੀ ਆਰ ਆਰ ਈ ਬੀ ਦੇ ਪ੍ਰਧਾਨ ਐਲਾਚੀਆ ਬੈਰੀ ਸਪਰੋਲ ਨੇ ਕਿਹਾ ਕਿ ਹੋਰ ਲਿਸਟਾਂ ਉਪਲਬਧ ਹੋਣ ਦੇ ਨਾਲ ਖਰੀਦਦਾਰ ਵਧੇ ਹੋਏ ਵਿਕਲਪ ਦਾ ਫਾਇਦਾ ਚੁੱਕ ਸਕਦੇ ਨੇ ਤੇ ਮੰਗੀਆਂ ਕੀਮਤਾਂ ਤੇ ਛੋਟਾਂ ਲਈ ਗੱਲਬਾਤ ਕਰ ਰਹੇ ਨੇ। ਪਿਛਲੇ ਮਹੀਨੇ ਸਰਗਰਮ ਲਿਸਟਾਂ ਦੇ ਵਿੱਚ ਗਿਣਤੀ ਇਕੱਤੀ ਹਜ਼ਾਰ ਛੇ ਸੌ ਤਿੰਨ ਤੱਕ ਪਹੁੰਚ ਗਈ ਸੀ ਤੇ ਜੂਨ ਦੋ ਹਜ਼ਾਰ ਚੌਵੀ ਦੀ ਚੌਵੀ ਹਜ਼ਾਰ ਇੱਕ ਸੌ ਉਣਹੱਤਰ ਘਰਾਂ ਦੀ ਸੂਚੀ ਤੋਂ ਤੀਹ ਪਰਸੈਂਟ ਵੱਧ ਸੀ। ਜ਼ਿਕਰ ਖਾਸ ਹੈ ਕਿ ਬੈਂਕ ਆਫ ਕੈਨੇਡਾ ਨੇ ਲਗਾਤਾਰ ਸੱਤ ਕਟੌਤੀਆਂ ਤੋਂ ਬਾਅਦ ਆਪਣੀ ਮੁੱਖ ਨੀਤੀਗਤ ਦਰ ਨੂੰ ਦੋ ਪੁਆਇੰਟ ਪਚੱਤਰ ਪਰਸੈਂਟ ਤੇ ਸਥਿਰ ਰੱਖਿਆ ਹੈ। ਕੇਂਦਰੀ ਬੈਂਕ ਤੀਹ ਜੁਲਾਈ ਨੂੰ ਆਪਣੇ ਅਗਲੇ ਦਰ ਫੈਸਲੇ ਦਾ ਐਲਾਨ ਕਰੇਗਾ।
ਤੇ ਉਧਰ ਫਲਸਤੀਨੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਕੈਨੇਡੀਅਨ ਸਕੂਲਾਂ ਦੇ ਵਿੱਚ ਦਾਖਲੇ ਤਾਂ ਮਿਲ ਗਏ ਨੇ, ਪਰ ਵੀਜ਼ਾ ਦੇ ਵਿੱਚ ਦੇਰੀ ਹੋ ਰਹੀ ਹੈ, ਜਿਸ ਕਰਕੇ ਫਲਸਤੀਨੀ ਵਿਦਿਆਰਥੀ ਫਸੇ ਹੋਏ ਨੇ। ਦਰਅਸਲ ਯੁੱਧ ਦੇ ਦੌਰਾਨ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੈਨੇਡੀਅਨ ਸਕੂਲਾਂ ਦੇ ਵਿੱਚ ਦਾਖਲੇ ਲਏ ਗਏ ਸੀ। ਦਾਖਲੇ ਮਿਲ ਗਏ ਨੇ, ਪਰ ਹੁਣ ਇਹਨਾਂ ਵਿਦਿਆਰਥੀਆਂ ਨੂੰ ਵੀਜ਼ੇ ਮਿਲਣ ਦੇ ਵਿੱਚ ਕਾਫੀ ਸਮਾਂ ਲੱਗ ਰਿਹਾ ਹੈ, ਜਿਸ ਕਰਕੇ ਇਹਨਾਂ ਦੀ ਪੜ੍ਹਾਈ ਦੇ ਉੱਤੇ ਅਸਰ ਪੈ ਰਿਹਾ ਹੈ। I R C C Gaza ਦੇ ਵਿਦਿਆਰਥੀਆਂ ਦੀਆਂ ਅਰਜ਼ੀਆਂ ਦੀ ਪ੍ਰਕਿਰਿਆ ਕਰਨ ਦੀਆਂ ਚੁਣੌਤੀਆਂ ਦਾ ਹਵਾਲਾ ਦੇ ਰਹੀ ਹੈ, ਪਰ ਪ੍ਰੋਫੈਸਰਸ ਕਹਿ ਰਹੇ ਨੇ ਕਿ ਦੂਜੇ ਦੇਸ਼ਾਂ ਨੇ ਪ੍ਰਬੰਧ ਕੀਤੇ ਹੋਏ ਨੇ, ਕੈਨੇਡਾ ਨੇ ਇਹਨਾਂ ਵਿਦਿਆਰਥੀਆਂ ਲਈ ਪ੍ਰਬੰਧ ਨਹੀਂ ਸੀ ਕੀਤੇ।
ਪਿਛਲੇ ਸਾਲ ਆਪਣੇ ਦੋ ਸਾਥੀਆਂ ਦੀ ਮੌਤ ਤੋਂ ਬਾਅਦ ਸੱਤਰ ਤੋਂ ਵੱਧ ਫਿਲਸਤੀਨੀ ਵਿਦਿਆਰਥੀ ਦੇਸ਼ ਭਰ ਦੀਆਂ ਯੂਨੀਵਰਸਿਟੀਆਂ 'ਚ ਦਾਖਲੇ ਅਤੇ ਸਕਾਲਰਸ਼ਿਪਸ ਦੇ ਬਾਵਜੂਦ ਕੈਨੇਡਾ 'ਚ ਰੁਕੇ ਹੋਏ ਇਮੀਗ੍ਰੇਸ਼ਨ ਤੇ ਚਿੰਤਾ ਪ੍ਰਗਟ ਕਰ ਰਹੇ ਨੇ, ਜਿਸ ਕਰਕੇ ਉਹ ਗਾਜ਼ਾ ਜਾਂ ਨੇੜਲੇ ਮਿਸਰ ਤੇ ਜਾਰਡਨ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਉਹ ਯੁੱਧ ਦੀ ਉਡੀਕ ਕਰ ਰਹੇ ਨੇ। ਉਦਯੋਗਿਕ ਇੰਜੀਨੀਅਰਿੰਗ ਦੀ ਵਿਦਿਆਰਥਣ ਜਿਸ ਨੂੰ ਮਾਸਟਰ ਡਿਗਰੀ ਪ੍ਰਾਪਤ ਕਰਨ ਲਈ ਸਕਾਲਰਸ਼ਿਪ ਤੇ ਰਜੀਨਾ ਯੂਨੀਵਰਸਿਟੀ 'ਚ ਸਵੀਕਾਰ ਕੀਤਾ ਗਿਆ ਹੈ, ਉਹਦਾ ਕਹਿਣਾ ਹੈ ਕਿ ਗਾਜ਼ਾ 'ਚ ਸਥਿਤੀ ਦਿਨੋਂ-ਦਿਨ ਮੁਸ਼ਕਲ ਹੁੰਦੀ ਜਾ ਰਹੀ ਹੈ ਤੇ ਉਹ ਬਹੁਤ ਸਾਰੀਆਂ ਭੀੜ ਭੜੱਕੇ ਵਾਲੀਆਂ ਤੇ ਬੇਤਰਤੀਬ ਥਾਵਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਵਿਦਿਆਰਥਣ ਗਾਜ਼ਾ ਸ਼ਹਿਰ ਦੇ ਵਿੱਚ ਉਡੀਕ ਕਰ ਰਹੀ ਹੈ, ਜਿੱਥੇ ਉਹ ਸੰਘੀ ਇਮੀਗ੍ਰੇਸ਼ਨ ਵਿਭਾਗ ਨੂੰ ਇੱਕ ਪੂਰੀ ਵੀਜ਼ਾ ਅਰਜ਼ੀ ਜਮ੍ਹਾਂ ਕਰਾਉਣ 'ਚ ਅਸਮਰੱਥ ਹੈ। ਵਿਦਿਆਰਥਣ ਦਾ ਕਹਿਣਾ ਹੈ ਕਿ ਬਹੁਤ ਸਾਰੇ ਹੋਰ ਵਿਦਿਆਰਥੀਆਂ ਵਾਂਗ ਉਹ ਵੀ ਆਪਣੇ ਸੁਪਨਿਆਂ 'ਚ ਫਸ ਗਈ ਹੈ। ਮੀਡੀਆ ਨੇ ਰਜੀਨਾ ਯੂਨੀਵਰਸਿਟੀ ਤੋਂ ਉਸ ਦਾ ਸਵੀਕ੍ਰਿਤੀ ਪੱਤਰ ਵੇਖਿਆ ਹੈ ਤੇ ਨਾਲ ਹੀ ਕਾਗਜ਼ਾਤ ਵੀ ਵੇਖੇ ਨੇ ਕਿ ਉਸਨੇ ਕੈਨੇਡੀਅਨ ਸਰਕਾਰ ਨਾਲ ਇਮੀਗ੍ਰੇਸ਼ਨ ਫਾਈਲ ਸ਼ੁਰੂ ਕਰ ਦਿੱਤੀ ਹੈ। ਦਸੰਬਰ ਦੋ ਹਜ਼ਾਰ ਚੌਵੀ 'ਚ ਜੁੜਵਾਂ ਭੈਣਾਂ ਸੈਲੀ ਤੇ ਡਾਲੀਆ ਗਾਜ਼ੀ ਨੂੰ ਦੱਖਣੀ ਓਂਟਾਰੀਓ 'ਚ ਵਾਟਰਲੂ ਯੂਨੀਵਰਸਿਟੀ 'ਚ ਪੀ ਐਚ ਡੀ ਪ੍ਰੋਗਰਾਮ 'ਚ ਦਾਖਲਾ ਲੈਣ ਤੋਂ ਬਾਅਦ ਮਾਰ ਦਿੱਤਾ ਗਿਆ ਸੀ, ਜਿਸ ਨੂੰ ਸਕੂਲ ਨੇ ਇਜ਼ਰਾਈਲੀ ਹਵਾਈ ਹਮਲੇ ਵਜੋਂ ਦਰਸਾਇਆ ਸੀ। ਵਿਦਿਆਰਥਣ ਦਾ ਕਹਿਣਾ ਹੈ ਕਿ ਉਸਨੇ ਹਜੇ ਆਪਣੇ ਸੁਪਨੇ ਵੇਖਣੇ ਸ਼ੁਰੂ ਵੀ ਨਹੀਂ ਕੀਤੇ ਸੀ। ਦਰਜਨਾਂ ਹੋਰ ਵਿਦਿਆਰਥੀਆਂ ਵਾਂਗ ਇਹ ਵਿਦਿਆਰਥਣ ਨੇ ਫਲਸਤੀਨੀ Students and Scholars at Risk ਨਾਮਕ ਇੱਕ ਕੈਨੇਡੀਅਨ ਗੈਰ ਮੁਨਾਫਾ ਸੰਸਥਾ ਦੀ ਮਦਦ ਨਾਲ ਕੈਨੇਡਾ ਜਾਣ ਦੀ ਕੋਸ਼ਿਸ਼ ਕੀਤੀ ਹੈ। ਪੀ ਐਸ ਐਸ ਏ ਆਰ ਦੇ ਅਨੁਸਾਰ ਸੱਤਰ ਤੋਂ ਵੱਧ ਵਿਦਿਆਰਥੀ ਗਾਜ਼ਾ 'ਚ ਫਸੇ ਹੋਏ ਨੇ, ਜੋ ਇੱਥੇ ਪਹੁੰਚਣ ਦੀ ਉਡੀਕ ਕਰ ਰਹੇ ਨੇ। ਸੰਘੀ ਸਰਕਾਰ ਦਾ ਮੰਨਣਾ ਹੈ ਕਿ ਗਾਜ਼ਾ ਛੱਡ ਕੇ ਕੈਨੇਡਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਫਲਸਤੀਨੀਆਂ ਲਈ ਮੁੱਖ ਮੁੱਦਾ ਫੋਟੋਆਂ ਤੇ ਫਿੰਗਰਪ੍ਰਿੰਟ ਪ੍ਰਦਾਨ ਕਰਕੇ ਸੁਰੱਖਿਆ ਕਲੀਅਰੈਂਸ ਪ੍ਰਾਪਤ ਕਰਨਾ ਹੈ, ਜਿਸ ਨੂੰ ਬਾਇਓਮੈਟ੍ਰਿਕਸ ਆਖਿਆ ਜਾਂਦਾ ਹੈ। ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਜ਼ਮੀਨੀ ਪੱਧਰ ਤੇ ਇਹ ਟੈਸਟ ਨਹੀਂ ਕਰਵਾ ਸਕਦਾ, ਕਿਉਂਕਿ ਇਸ ਦੀ ਜੰਗੀ ਖੇਤਰ 'ਚ ਕੋਈ ਮੌਜੂਦਗੀ ਨਹੀਂ ਹੈ। I R C C ਮੁਤਾਬਿਕ ਗਾਜ਼ਾ ਤੋਂ ਬਾਹਰ ਨਿਕਲਣਾ ਬਹੁਤ ਚੁਣੌਤੀਪੂਰਨ ਬਣਿਆ ਹੋਇਆ ਹੈ ਤੇ ਇਸ ਸਮੇਂ ਸੰਭਵ ਨਹੀਂ ਹੋ ਸਕਦਾ, ਕਿਉਂਕਿ ਦੇਸ਼ ਤੇ ਹੋਰ ਅਦਾਕਾਰ ਆਪਣੀਆਂ ਪ੍ਰਵੇਸ਼ ਤੇ ਨਿਕਾਸ ਦੀਆਂ ਜ਼ਰੂਰਤਾਂ ਖੁਦ ਨਿਰਧਾਰਿਤ ਕਰ ਰਹੇ ਨੇ। I R C C ਦੇ ਸਪਸ਼ਟੀਕਰਨ ਨੇ ਪੀਟਰਸਬਰੋ ਵਿੱਚ ਟ੍ਰੈਂਟ ਯੂਨੀਵਰਸਿਟੀ 'ਚ ਫੋਰੈਂਸਿਕ ਸਾਇੰਸ ਦੇ ਪ੍ਰੋਫੈਸਰ ਐਰਨ ਸ਼ੈਫਰ ਨੂੰ ਸੰਤੁਸ਼ਟ ਨਹੀਂ ਕੀਤਾ। ਉਹ ਗਾਜ਼ਾ ਦੇ ਵਿੱਚ ਉਡੀਕ ਕਰ ਰਹੇ ਨੇ ਕਿ ਇੱਕ ਹੋਰ ਫਲਸਤੀਨੀ ਵਿਦਿਆਰਥੀ ਨੂੰ ਵਾਪਸ ਲਿਆਉਣ ਲਈ ਪੀ ਐਸ ਐਸ ਏ ਆਰ ਨਾਲ ਕੰਮ ਕਰ ਰਹੇ ਨੇ। ਜ਼ਿਕਰ ਖਾਸ ਹੈ ਕਿ ਵਿਦਿਆਰਥੀਆਂ ਨੂੰ ਇੱਕ ਹੋਰ ਰੁਕਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹ ਰੁਕਾਵਟ ਹੈ ਦਾਖਲਿਆਂ ਜਾਂ ਸਕਾਲਰਸ਼ਿਪਸ ਦੀ ਮਿਆਦ ਪੁੱਗਣ ਦੀ ਤਰੀਕ। I R C C ਨੇ ਇਸ ਸਵਾਲ ਦਾ ਸਿੱਧਾ ਜਵਾਬ ਨਹੀਂ ਦਿੱਤਾ ਕਿ ਕੀ ਉਹ ਗਾਜ਼ਾ ਛੱਡਣ ਵਾਲੇ ਵਿਦਿਆਰਥੀਆਂ ਦੀ ਸਹਾਇਤਾ ਲਈ ਸਭ ਤੋਂ ਵਧੀਆ ਅਭਿਆਸਾਂ ਬਾਰੇ ਫਰਾਂਸ ਜਾਂ ਹੋਰ ਸਹਿਯੋਗੀ ਦੇਸ਼ਾਂ ਦੇ ਸੰਪਰਕ ਦੇ ਵਿੱਚ ਹੈ ਜਾਂ ਨਹੀਂ।
ਤੇ ਜ਼ਿਕਰ ਕਰਦੇ ਹਾਂ ਸਸਕੇਚੁਆਨ ਦੀ ਵਾਈਲਡ ਫਾਇਰ ਦਾ। ਜੰਗਲ ਦੀ ਅੱਗ ਕਰਕੇ ਸੜਕ ਬੰਦ ਹੋ ਗਈ ਹੈ, ਜਿਹਦੇ ਕਾਰਨ ਉੱਤਰੀ ਸਸਕੇਚੁਆਨ ਭਾਈਚਾਰੇ ਦੇ ਵਿੱਚ ਸੱਤ ਸੌ ਲੋਕ ਫਸੇ ਹੋਏ ਨੇ। ਸਸਕੇਚੁਆਨ ਦੇ ਪਰਵਾਨਕ ਦੇ ਹੈਮਲੇਟ ਨੇ ਹਾਈਵੇ ਨੌਂ ਸੌ ਅਠਾਰਾਂ ਨੂੰ ਅੱਗ ਲੱਗਣ ਕਾਰਨ ਬੰਦ ਕਰ ਦਿੱਤਾ ਹੈ, ਜਿਸ ਕਾਰਨ ਸਿਰਫ ਸੜਕ ਪਹੁੰਚ ਹੀ ਖਤਮ ਹੋ ਗਈ ਹੈ।
ਉੱਤਰੀ ਸਸਕੇਚੁਆਨ ਦੇ ਇੱਕ ਛੋਟੇ ਜਿਹੇ ਪਿੰਡ 'ਚ ਲਗਭਗ ਸੱਤ ਸੌ ਲੋਕ ਜੰਗਲ ਦੀ ਅੱਗ ਕਾਰਨ ਫਸ ਗਏ, ਜਦੋਂ ਉਹਨਾਂ ਦੇ ਭਾਈਚਾਰੇ ਨੂੰ ਜਾਣ ਵਾਲਾ ਇੱਕੋ ਇੱਕ ਰਸਤਾ ਜੰਗਲ ਦੀ ਅੱਗ ਦੀ ਲਪੇਟ 'ਚ ਆ ਗਿਆ। ਪਰਵਾਨਕ ਸਸਕੇਟੂਨ ਤੋਂ ਲਗਭਗ ਚਾਰ ਸੌ ਪੱਚੀ ਕਿਲੋਮੀਟਰ ਉੱਤਰ 'ਚ ਤੇ ਹਾਲ ਹੀ ਦੇ ਵਿੱਚ ਖਾਲੀ ਕੀਤੇ ਗਏ ਬਿਊਵਾਲ ਸਸਕੇਚੁਆਨ ਤੋਂ ਲਗਭਗ ਨੱਬੇ ਕਿਲੋਮੀਟਰ ਉੱਤਰ ਦੇ ਵਿੱਚ ਇੱਕ ਪਿੰਡ ਆਮ ਤੌਰ ਤੇ ਸਿਰਫ ਹਾਈਵੇ ਨੌਂ ਸੌ ਅਠਾਰਾਂ ਰਾਹੀਂ ਸੜਕ ਦੁਆਰਾ ਪਹੁੰਚਯੋਗ ਹੈ।
ਇਸ ਹਫ਼ਤੇ ਜੰਗਲ ਦੀ ਅੱਗ ਕਾਰਨ ਹਾਈਵੇ ਕੱਟ ਦਿੱਤਾ ਗਿਆ ਸੀ, ਜਿਸ ਕਾਰਨ ਲੋਕਾਂ ਨੂੰ ਜਾਣ ਤੋਂ ਰੋਕਿਆ ਗਿਆ ਸੀ। ਸਪਲਾਈ ਤੇ ਐਮਰਜੈਂਸੀ ਅਮਲੇ ਤੱਕ ਸਿੱਧੀ ਪਹੁੰਚ ਨੂੰ ਰੋਕ ਦਿੱਤਾ ਗਿਆ ਸੀ। ਇੰਗਲਿਸ਼ ਰਿਵਰ ਫਸਟ ਨੇਸ਼ਨ ਦੇ ਐਮਰਜੈਂਸੀ ਪ੍ਰਬੰਧਨ ਕੋਆਰਡੀਨੇਟਰ ਕੈਂਡਿਸ ਪੌਲ ਨੇ ਕਿਹਾ ਕਿ ਅਸਲ ਦੇ ਵਿੱਚ ਉਹ ਸੁਰੱਖਿਅਤ ਨੇ, ਪਰ ਉਹਨਾਂ ਦਾ ਸੰਪਰਕ ਕੱਟਿਆ ਹੋਇਆ ਹੈ। ਇੱਕ ਵਾਰ ਖੰਭੇ ਸੜ ਜਾਣ ਕਾਰਨ ਉਹਨਾਂ ਦੀ ਬਿਜਲੀ ਚਲੀ ਗਈ ਸੀ, ਪਰ ਸਸਕੇਚੁਆਨ ਪਾਵਰ ਜਲਦੀ ਹੀ ਸੜਕ ਨੂੰ ਇੰਨੀ ਸੁਰੱਖਿਅਤ ਕਰਨ ਦੇ ਯੋਗ ਹੋ ਗਿਆ ਕਿ ਬਿਜਲੀ ਬਹਾਲ ਹੋ ਗਈ। ਬਿਵਾਲ ਦੇ ਬਾਹਰ ਲਾ ਪਲੌਜ ਰਿਜ਼ਰਵ ਤੋਂ ਬੋਲਦਿਆਂ ਹੋਇਆਂ ਪੌਲ ਨੇ ਆਖਿਆ ਹੈ ਕਿ ਜੰਗਲ ਦੀ ਅੱਗ ਜਾਂ ਭਾਰੀ ਧੂੰਏਂ ਤੋਂ ਪਟਵਾਨਕ ਨੂੰ ਕੋਈ ਤੁਰੰਤ ਖਤਰਾ ਨਹੀਂ ਹੈ। ਉਹਨਾਂ ਮੁਤਾਬਿਕ ਸਭ ਤੋਂ ਨੇੜਲਾ ਜੰਗਲੀ ਅੱਗ ਹਜੇ ਵੀ ਲਗਭਗ ਸੱਠ ਕਿਲੋਮੀਟਰ ਦੂਰ ਹੈ। ਉਹਨਾਂ ਆਖਿਆ ਹੈ ਕਿ ਇੱਥੇ ਡਾਕਟਰੀ ਸੇਵਾਵਾਂ ਵੀ ਨੇ, ਹਵਾਈ ਅੱਡਾ ਵੀ ਹੈ ਤੇ ਟੀਮ ਵੀ ਕੰਮ ਕਰ ਰਹੀ ਹੈ। ਐਮਰਜੈਂਸੀ ਪ੍ਰਬੰਧਨ ਟੀਮ ਵੀ ਆਉਣ ਵਾਲੇ ਸਮੇਂ ਵਾਸਤੇ ਹਾਲਾਤਾਂ ਦੀਆਂ ਤਿਆਰੀਆਂ ਕਰ ਰਹੀ ਹੈ। ਪੌਲ ਮੁਤਾਬਿਕ ਦਵਾਈਆਂ ਵਰਗੀਆਂ ਜ਼ਰੂਰੀ ਚੀਜ਼ਾਂ ਹਵਾਈ ਰਾਹੀਂ ਲਿਆਂਦੀਆਂ ਜਾ ਸਕਦੀਆਂ ਨੇ, ਜਦਕਿ ਨਰਸਾਂ ਦੀ ਟੀਮ ਕਿਸ਼ਤੀ ਰਾਹੀਂ ਭਾਈਚਾਰੇ ਦੀ ਯਾਤਰਾ ਕਰਨ ਦੇ ਯੋਗ ਹੈ। ਪੌਲ ਮੁਤਾਬਿਕ ਬਹੁਤ ਸਾਰੇ ਕਮਿਊਨਿਟੀ ਮੈਂਬਰ ਸੜਕ ਦੇ ਕੱਟਣ ਤੋਂ ਪਹਿਲਾਂ ਵੀ ਉੱਥੋਂ ਨਿਕਲਣ ਦੇ ਯੋਗ ਹੋ ਗਏ ਸਨ ਅਤੇ ਬਹੁਤ ਸਾਰੇ ਕੋਲਡ ਲੇਕ ਅਲਬਰਟਾ ਦੇ ਵਿੱਚ ਪਨਾਹ ਲੈ ਰਹੇ ਨੇ। ਸ਼ੁੱਕਰਵਾਰ ਸਵੇਰੇ English River First Nation emergency ਪ੍ਰਬੰਧਨ ਟੀਮ ਨੇ ਐਲਾਨ ਕੀਤਾ ਕਿ ਲਾ ਪਲੌਂਚ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਹੈ। ਇਸ ਦੌਰਾਨ ਬਿਓਵਾਲ ਪਿੰਡ ਦੇ ਐਲਾਨ ਤੋਂ ਬਾਅਦ ਪਤਾ ਲੱਗਾ ਹੈ ਕਿ ਉਹਨਾਂ ਨੇ ਗੈਰ ਜ਼ਰੂਰੀ ਕਰਮਚਾਰੀਆਂ ਨੂੰ ਦਾਖਲ ਹੋਣ ਤੋਂ ਰੋਕਣ ਲਈ ਭਾਈਚਾਰੇ 'ਚ ਜਾਣ ਵਾਲੀ ਸੜਕ ਨੂੰ ਵੀ ਰੋਕ ਦਿੱਤਾ ਹੈ। ਆਵਾਜਾਈ ਨੂੰ ਹਜੇ ਵੀ ਭਾਈਚਾਰੇ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਹੋਵੇਗੀ, ਜੋ ਕਿ ਹੁਣ ਤੱਕ ਪਚੱਤਰ ਪਰਸੈਂਟ ਤੋਂ ਵੱਧ ਖਾਲੀ ਕਰਵਾ ਲਿਆ ਗਿਆ ਹੈ। ਬਿਊਵਾਲ ਪਿੰਡ ਨੇ ਇਹ ਵੀ ਐਲਾਨ ਕੀਤਾ ਹੈ ਕਿ ਸਸਕੇਟੂਨ 'ਚ ਟਰੈਵਲ ਲੌਜ ਹੁਣ ਭਰ ਗਿਆ ਹੈ। ਖਾਲੀ ਕਰਵਾਏ ਗਏ ਲੋਕਾਂ ਨੂੰ ਨਵੇਂ ਹੋਟਲਸ ਦੇ ਵਿੱਚ ਭੇਜਿਆ ਜਾਵੇਗਾ। ਬਿਊਵਾਲ ਤੋਂ ਇੱਕ ਨਿਕਾਸੀਕਰਤਾ ਦਾ ਕਹਿਣਾ ਹੈ ਕਿ ਨਿਕਾਸੀਕਰਤਾ ਵੀਰਵਾਰ ਦੇਰ ਰਾਤ ਸਸਕਟੂਨ ਪਹੁੰਚ ਚੁੱਕੇ ਨੇ। ਇਸ ਦੌਰਾਨ ਕੈਨੇਡਾ ਪੋਸਟ ਨੇ ਬਿਊਵਾਲ ਅਤੇ ਪਟਵਾਨਕ ਲਈ ਰੈੱਡ ਅਲਰਟ ਜਾਰੀ ਕੀਤਾ ਹੈ। ਡਾਕ ਘਰ ਬੰਦ ਨੇ ਅਤੇ ਆਉਣ ਵਾਲੀਆਂ ਡਾਕ ਅਗਲੇ ਨੋਟਿਸ ਤੱਕ ਸੁਰੱਖਿਅਤ ਢੰਗ ਦੇ ਨਾਲ ਬਾਹਰ ਰੱਖੀਆਂ ਜਾ ਰਹੀਆਂ ਨੇ। ਸਸਕੇਚੁਆਨ ਪਬਲਿਕ ਸੇਫਟੀ ਏਜੰਸੀ ਦੇ ਅਨੁਸਾਰ ਸ਼ੁੱਕਰਵਾਰ ਦੁਪਹਿਰ ਤੱਕ ਸੂਬੇ 'ਚ ਤਰੇਹਠ ਜੰਗਲੀ ਅੱਗਾਂ ਐਕਟਿਵ ਸਨ। ਇਹਨਾਂ 'ਚੋਂ ਸਤਾਰਾਂ ਨੂੰ ਕਾਬੂ ਨਹੀਂ ਕੀਤਾ ਗਿਆ ਅਤੇ ਉਹ ਆਊਟ ਆਫ ਕੰਟਰੋਲ ਵਜੋਂ ਲਿਸਟਡ ਨੇ ਤੇ ਪੱਚੀ ਚੱਲ ਰਹੇ ਮੁਲਾਂਕਣ ਅਧੀਨ ਨੇ ਤੇ ਗਿਆਰਾਂ ਨੂੰ ਮੁੱਲਾਂ ਦੀ ਰੱਖਿਆ ਵਾਲੀਆਂ ਅੱਗਾਂ ਵਜੋਂ ਲਿਸਟਡ ਕੀਤਾ ਗਿਆ ਹੈ। ਬਾਕੀ ਦਸ ਅੱਗਾਂ ਨੂੰ ਕਾਬੂ 'ਚ ਨਾ ਰੱਖਣ ਵਾਲਾ ਮੰਨਿਆ ਜਾ ਰਿਹਾ ਹੈ। ਸੁਰੱਖਿਆ ਏਜੰਸੀ ਦੇ ਅਨੁਸਾਰ ਇਸ ਸੀਜ਼ਨ ਦੇ ਵਿੱਚ ਹੁਣ ਤੱਕ ਤਿੰਨ ਸੌ ਚੌਂਤੀ ਵਾਈਲਡ ਫਾਇਰਸ ਲੱਗ ਚੁੱਕੀਆਂ ਨੇ। ਏਜੰਸੀ ਨੇ ਸ਼ੁੱਕਰਵਾਰ ਨੂੰ ਇੱਕ ਅਪਡੇਟ ਦੇ ਵਿੱਚ ਕਿਹਾ ਹੈ ਕਿ ਸਸਕੇਚੁਆਨ ਸਰਕਾਰ ਵੱਲੋਂ ਅਠਾਰਾਂ ਸਾਲ ਤੇ ਇਸ ਤੋਂ ਵੱਧ ਉਮਰ ਦੇ ਨਿਕਾਸੀ ਲੋਕਾਂ ਨੂੰ ਪੰਜ ਸੌ ਡਾਲਰ ਦੀ ਅਦਾਇਗੀ ਦੇ ਹਿੱਸੇ ਵਜੋਂ ਸਾਢੇ ਪੰਜ ਮਿਲੀਅਨ ਡਾਲਰ ਤੋਂ ਵੱਧ ਵੰਡੇ ਗਏ ਨੇ। ਇਹ ਵੀ ਆਖਿਆ ਗਿਆ ਹੈ ਕਿ ਲਾ ਪਲੌਂਚ ਰਿਜ਼ਰਵ ਅਤੇ ਬਿਊਵਾਲ ਤੋਂ ਇਲਾਵਾ ਲੇਕ ਲਾ ਪਲੌਂਚ ਅਤੇ ਕਿਨਸਾਓ ਦੇ ਰਿਜ਼ੋਰਟ ਸਬ ਡਿਵੀਜ਼ਨ ਨੂੰ ਵੀ ਖਾਲੀ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ। ਦੁਪਹਿਰ ਤੱਕ ਬੀਅਰ ਕ੍ਰੀਕ ਦੇ ਉੱਤਰੀ ਬਸਤੀ ਲਈ ਖਾਲੀ ਕਰਨ ਦੇ ਹੁਕਮ ਨੂੰ ਹਟਾ ਦਿੱਤਾ ਗਿਆ ਸੀ।
ਤੇ ਉਧਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ I R C C ਨੇ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਵਿੱਚ ਮਹੱਤਵਪੂਰਨ ਅਪਡੇਟਸ ਪੇਸ਼ ਕੀਤੇ ਨੇ। ਖਾਸ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ work permit ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਵਾਸਤੇ ਇਹ ਅਪਡੇਟਸ ਪ੍ਰਦਾਨ ਕੀਤੇ ਗਏ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਕਾਰੋਬਾਰੀ ਮਾਲਕਾਂ ਲਈ ਕੈਨੇਡਾ ਦੇ work permit ਦੇ ਵਿੱਚ ਵੱਡੇ ਬਦਲਾਅ ਹੋਏ ਨੇ।
ਦੋ ਹਜ਼ਾਰ ਪੱਚੀ 'ਚ Immigration, Refugees and Citizenship Canada ਨੇ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ 'ਚ ਮਹੱਤਵਪੂਰਨ ਅਪਡੇਟ ਪੇਸ਼ ਕੀਤੇ, ਖਾਸ ਤੌਰ ਤੇ ਕੈਨੇਡਾ 'ਚ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਵਾਸਤੇ। ਇਹ ਬਦਲਾਅ ਇੱਕ ਪ੍ਰੋਗਰਾਮ ਡਿਲੀਵਰੀ ਅਪਡੇਟ ਵਿੱਚ ਦੱਸੇ ਗਏ ਨੇ। ਕੈਨੇਡਾ 'ਚ ਕਾਰੋਬਾਰ ਚਲਾਉਣ ਦਾ ਟੀਚਾ ਰੱਖਣ ਵਾਲੇ ਉੱਦਮੀਆਂ ਤੇ ਸਵੈ ਰੁਜ਼ਗਾਰ ਵਿਅਕਤੀਆਂ ਲਈ ਯੋਗਤਾ, ਦਸਤਾਵੇਜ਼ੀਕਰਨ ਅਤੇ ਅਰਜ਼ੀ ਪ੍ਰਕਿਰਿਆਵਾਂ ਨੂੰ ਸੁਧਾਰਦੇ ਨੇ। ਕੈਨੇਡਾ ਨੂੰ ਮਹੱਤਵਪੂਰਨ ਆਰਥਿਕ, ਸਮਾਜਿਕ ਜਾਂ ਸੱਭਿਆਚਾਰਕ ਲਾਭ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸੋਧੇ ਹੋਏ ਦਿਸ਼ਾ ਨਿਰਦੇਸ਼ ਸਖਤ ਮਾਲਕੀ ਜ਼ਰੂਰਤਾਂ, ਲੋੜੀਂਦੀ ਵਿੱਤੀ ਸਹਾਇਤਾ ਤੇ ਵੱਧ ਤੋਂ ਵੱਧ ਅਠਾਰਾਂ ਮਹੀਨੇ ਦੇ work permit ਦੀ ਵੈਧਤਾ ਤੇ ਜ਼ੋਰ ਦਿੰਦੇ ਨੇ। ਸੀ ਗਿਆਰਾਂ work permit international mobility programme ਦਾ ਹਿੱਸਾ ਹੈ ਤੇ ਸੀ ਗਿਆਰਾਂ work permit ਵਿਦੇਸ਼ੀ ਉੱਦਮੀਆਂ ਤੇ ਸਵੈ ਰੁਜ਼ਗਾਰ ਵਿਅਕਤੀਆਂ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੀ ਲੋੜ ਤੋਂ ਬਿਨਾਂ ਕੈਨੇਡਾ 'ਚ ਅਸਥਾਈ ਤੌਰ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇਹ ਐਲ ਐਮ I A ਮੁਕਤ ਰਸਤਾ ਉਹਨਾਂ ਕਾਰੋਬਾਰੀ ਮਾਲਕਾਂ ਲਈ ਤਿਆਰ ਕੀਤਾ ਗਿਆ ਹੈ ਜੋ ਕੈਨੇਡਾ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਜਾਂ ਖਰੀਦਣ ਦਾ ਇਰਾਦਾ ਰੱਖਦੇ ਨੇ, ਬਸ਼ਰਤੇ ਉਹਨਾਂ ਦਾ ਉੱਦਮ ਦੇਸ਼ ਨੂੰ ਮਹੱਤਵਪੂਰਨ ਲਾਭ ਪ੍ਰਦਾਨ ਕਰਦਾ ਹੋਵੇ। ਹੋਰ ਵਰਕ ਪਰਮਿਟਾਂ ਦੇ ਉਲਟ ਸੀ ਗਿਆਰਾਂ ਆਰਥਿਕ ਵਿਕਾਸ, ਨੌਕਰੀਆਂ ਦੀ ਸਿਰਜਣਾ ਜਾਂ ਸੱਭਿਆਚਾਰਕ ਯੋਗਦਾਨ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਕਰਦਾ ਹੈ। ਇਸ ਨੂੰ ਉੱਦਮੀ ਇੱਛਾਵਾਂ ਵਾਲੇ ਪ੍ਰਵਾਸੀਆਂ ਲਈ ਇੱਕ ਅਟਰੈਕਟਿਵ ਆਪਸ਼ਨ ਬਣਾਇਆ ਗਿਆ ਹੈ। ਸਤਾਈ ਮਈ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹਾਲੀਆ ਅਪਡੇਟਸ ਸੀ ਗਿਆਰਾਂ ਬਿਨੈਕਾਰਾਂ ਲਈ ਜ਼ਰੂਰਤਾਂ ਨੂੰ ਸਪਸ਼ਟ ਅਤੇ ਸਖਤ ਕਰਦੇ ਨੇ। ਇਹ ਯਕੀਨੀ ਬਣਾਉਂਦੇ ਨੇ ਕਿ ਸਿਰਫ ਵਿਹਾਰਕ ਕਾਰੋਬਾਰੀ ਯੋਜਨਾਵਾਂ ਅਤੇ ਮਹੱਤਵਪੂਰਨ ਮਾਲਕੀ ਹਿੱਸੇਦਾਰੀ ਵਾਲੇ ਹੀ ਯੋਗ ਨੇ। ਇਹ ਬਦਲਾਅ ਸਾਲ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਇਮੀਗ੍ਰੇਸ਼ਨ ਪੱਧਰ ਯੋਜਨਾ 'ਚ ਦੱਸੇ ਗਏ ਟਿਕਾਊ ਇਮੀਗ੍ਰੇਸ਼ਨ ਅਭਿਆਸਾਂ ਨਾਲ ਆਰਥਿਕ ਵਿਕਾਸ ਨੂੰ ਸੰਤੁਲਿਤ ਕਰਨ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਦਰਸਾਉਂਦੇ ਨੇ। ਇਸ 'ਚ ਕਾਰੋਬਾਰੀ ਮਾਲਕਾਂ ਵਰਗੇ ਅਸਥਾਈ ਨਿਵਾਸੀਆਂ ਲਈ ਟੀਚੇ ਸ਼ਾਮਿਲ ਨੇ। I R C C ਦੇ ਅਪਡੇਟ ਕੀਤੇ ਨਿਰਦੇਸ਼ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਲਈ ਕਈ ਮਹੱਤਵਪੂਰਨ ਬਦਲਾਅ ਪੇਸ਼ ਕਰਦੇ ਨੇ। ਪ੍ਰੋਗਰਾਮ ਦੀ ਸ਼ਬਦਾਵਲੀ ਸਿਰਫ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਉੱਦਮੀ ਜਾਂ ਸਵੈ-ਰੁਜ਼ਗਾਰ ਵਾਲੇ ਵਿਅਕਤੀ ਤੋਂ ਸਿਰਫ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕ ਵਿੱਚ ਬਦਲ ਗਈ ਹੈ, ਜਿਸ 'ਚ ਮਾਲਕੀ ਤੇ ਸੰਚਾਲਨ ਨਿਯੰਤਰਣ ਤੇ ਜ਼ੋਰ ਦਿੱਤਾ ਗਿਆ ਹੈ। ਬਿਨੈਕਾਰਾਂ ਨੂੰ ਹੁਣ ਕਾਰੋਬਾਰ ਦੇ ਘੱਟੋ-ਘੱਟ ਇਕਵੰਜਾ ਪਰਸੈਂਟ ਹਿੱਸੇ ਨੂੰ ਕੰਟਰੋਲ ਕਰਨਾ ਪੈਣਾ ਹੈ, ਇਹ ਯਕੀਨੀ ਬਣਾਉਂਦਿਆਂ ਹੋਇਆਂ ਕਿ ਇਸ ਦੀ ਸਫਲਤਾ 'ਚ ਉਹਨਾਂ ਦੀ ਮਹੱਤਵਪੂਰਨ ਹਿੱਸੇਦਾਰੀ ਹੈ। ਬਿਨੈਕਾਰਾਂ ਨੂੰ ਕੈਨੇਡਾ 'ਚ ਆਪਣੇ ਠਹਿਰਾਅ ਦੌਰਾਨ ਆਪਣੇ ਆਪ ਨੂੰ ਤੇ ਆਪਣੇ ਉੱਦਮ ਨੂੰ ਸਮਰਥਨ ਦੇਣ ਲਈ ਕਾਫੀ ਨਿੱਜੀ ਤੇ ਕਾਰੋਬਾਰੀ ਫੰਡਾਂ ਦਾ ਪ੍ਰਦਰਸ਼ਨ ਕਰਨਾ ਪੈਣਾ ਹੈ। ਸੀ ਗਿਆਰਾਂ work permit ਵੱਧ ਤੋਂ ਵੱਧ ਅਠਾਰਾਂ ਮਹੀਨਿਆਂ ਦੀ ਵੈਧਤਾ ਤੱਕ ਸੀਮਿਤ ਨੇ, ਜਿਸ ਵਿੱਚ ਐਕਸਟੈਂਸ਼ਨ ਅਤੇ ਇਨਕਾਰ ਬਾਰੇ ਖਾਸ ਹਦਾਇਤਾਂ ਨੇ। ਸੀ ਗਿਆਰਾਂ work permit ਦੇ ਤਹਿਤ ਪ੍ਰਾਪਤ ਕੀਤਾ ਕੰਮ ਦਾ ਤਜਰਬਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਯੋਗਤਾ 'ਚ ਨਹੀਂ ਗਿਣਿਆ ਜਾਂਦਾ, ਜੋ ਕਿ ਇੱਕ ਮੁੱਖ ਸਥਾਈ ਨਿਵਾਸ ਮਾਰਗ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।